ਕੁਲਦੀਪ ਸਿੰਘ ਧਾਲੀਵਾਲ welcome किया जा ਅਸੀਂ ਵਾਰਡ ਨੰਬਰ ਛਿਆਹਠ ਤੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਕੁਲਦੀਪ ਸਿੰਘ ਧਾਲੀਵਾਲ ਰਹਿਨੁਮਾ ਵਾਂਗ ਉੱਭਰ ਕੇ ਆਏ ਨੇ, ਸਾਡੇ ਰੋਲ ਮਾਡਲ ਨੇ। ਅਸੀਂ ਉਹਨਾਂ ਦੇ ਅੱਜ ਦੇ ਇਸ ਮੀਟਿੰਗ ਦੇ ਵਿੱਚ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ। ਤੁਹਾਡੀਆਂ ਤਾੜੀਆਂ ਵਾਰਡ ਨੰਬਰ ਚਾਰ ਨੂੰ ਪੁਰਜੋਸ਼ ਮਜ਼ਬੂਤੀ ਦੇਵੇਗਾ ਜੀ।
ਸਰ, ਅੱਜ ਇਸ ਵੇਲੇ ਹੀ ਵਿਧਾਨ ਸਭਾ ਹਲਕਾ ਵੈਸਟ ਜਿਹੜਾ, ਉਹਦੀ ਵਾਰਡ ਨੰਬਰ ਛਿਆਹਠ ਦੇ ਵਿੱਚ ਬਹੁਤ ਹੀ ਇਸ ਏਰੀਏ ਦੇ, ਸਾਡੇ ਸ਼ਹਿਰ ਦੇ, ਸਾਡੇ ਹਲਕੇ ਦੇ ਸੀਨੀਅਰ ਆਗੂ ਵਿਰਾਟ ਦੇਵਗਨ ਜੀ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ, ਔਰ ਵਿਰਾਟ ਜੀ ਦਾ ਦਫ਼ਤਰ ਜਿਹੜਾ ਉਹਦਾ ਉਦਘਾਟਨ ਕੀਤਾ। ਔਰ ਅੱਜ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਸ਼ਹਿਰ ਦੇ ਵਿੱਚ। ਸਾਡੇ ਅਜੇ ਕੁਮਾਰ ਜੀ, ਨੌਜਵਾਨ ਆਗੂ, ਡਾਇਰੈਕਟਰ ਪੰਜਾਬ ਸਰਕਾਰ, ਜਿਨ੍ਹਾਂ ਨੇ ਆਪਣੇ ਬਹੁਤ ਸਾਰੇ ਉਮੀਦਵਾਰ ਜਿਹੜੇ ਉਹ ਵ- ਇਸ ਇਲੈਕਸ਼ਨ ਵਿੱਚ ਖੜੇ ਕੀਤੇ ਸੀਗੇ, ਇਹਨਾਂ ਨੇ ਅੱਜ ਦਸ ਉਮੀਦਵਾਰਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਜਿਹੜਾ ਐਲਾਨ ਕੀਤਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਾਰਟੀ ਹਰ ਤਰ੍ਹਾਂ ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਦਊਗੀ ਔਰ ਇਹਨਾਂ ਦੇ ਆਉਣ ਨਾਲ ਲਾਜ਼ਮੀ ਪੱਕੇ ਤੌਰ ਤੇ ਸਾਡਾ ਮੇਅਰ ਬਣੂਗਾ ਅੰਮ੍ਰਿਤਸਰ ਦੇ ਵਿੱਚ, ਸਾਡਾ ਵਧੀਆ ਮਿਊਨਿਸਪਲ ਕਮੇਟੀ ਦੇ ਉੱਤੇ ਜਿਹੜਾ ਕਬਜ਼ਾ ਹੋਊਗਾ। ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਰਾਹੀਂ ਛਿਆਹਠ ਨੰਬਰ ਵਾਰਡ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਕਿ ਵਿਰਾਟ ਦੇਵਗਨ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ ਕਰੋ।
ਵਾਰਡ ਨੰਬਰ ਛਿਆਹਠ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜੇ ਕਾਰਪੋਰੇਸ਼ਨ ਇਲੈਕਸ਼ਨਸ ਹੋ ਰਹੇ ਆ, ਉਹਦੇ ਆਫਿਸ ਦੀ ਓਪਨਿੰਗ ਕਰਨ ਦੇ ਵਾਸਤੇ ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਕੈਬਨਿਟ ਮਿਨਿਸਟਰ ਪੰਜਾਬ, ਕੁਨਾਲ ਧਵਨ ਜੀ, ਉਹ ਆਏ ਸੀ ਔਰ ਉਹਨਾਂ ਨੂੰ ਕੁਝ ਮਸਲੇ ਇਸ ਇਲਾਕੇ ਦੇ ਜਿਹੜੇ ਮੇਨ ਜਿਹੜੇ ਹੈਗੇ ਆ, ਉਹ ਦੱਸੇ ਗਏ ਨੇ। ਫਾਟਕ ਹੈ ਇੱਥੇ, ਰੇਲਵੇ ਫਾਟਕ ਹੈ, ਉੱਥੇ ਹਜ਼ਾਰਾਂ ਲੋਕ, ਲੱਖਾਂ ਲੋਕ ਡੇਲੀ ਨਿਕਲਦੇ ਨੇ, ਲੇਕਿਨ ਉੱਥੇ ਨਿਕਲਣ ਦੇ ਵਿੱਚ ਕੋਈ ਐਂਬੂਲੈਂਸ ਨਿਕਲਣੀ ਹੈ ਐਂਬੂਲੈਂਸ ਨਿਕਲਣੀ ਹੈ, ਸਕੂਲ ਦੀ ਵੈਨਸ ਨਿਕਲਣੀ ਹੈ ਜਾਂ ਲੋਕਾਂ ਨੇ ਆਪਣੇ ਕਾਰੋਬਾਰ ਕਰਨੇ ਆ, ਕੰਮ ਤੇ ਜਾਣਾ ਹੈ, ਲੇਕਿਨ ਉਹ ਫਾਟਕ ਬੰਦ ਬਾਰ-ਬਾਰ ਬੰਦ ਹੋਣ ਦੇ ਕਾਰਨ ਵਾਸ਼ਿੰਗ ਸੈਂਟਰ 'ਚ ਅ, ਅਗਲੀ ਸਾਈਡ ਤੇ ਬਣ ਗਿਆ, ਲੋਕਾਂ ਨੂੰ ਬੜੀ ਜ਼ਿਆਦਾ ਦਿੱਕਤ ਹੈ। ਮੇਜਰ ਪ੍ਰੋਬਲਮ ਹੈ ਇਸ ਏਰੀਆ ਦੀ। ਅਸੀਂ ਵੀ ਆਉਣਾ ਹੁੰਦਾ, ਸਾਨੂੰ ਪਰਸਨਲੀ ਵੀ ਪ੍ਰੋਬਲਮ ਹੈ। ਉਹ ਦੱਸਿਆ ਗਿਆ ਕਿ kendra sarkar ਨਾਲ ਗੱਲ ਕਰਨ, ਆਵਾਜ਼ ਚੁੱਕਣ। ਇਸ ਤੋਂ ਇਲਾਵਾ ਸਾਡਾ ਇੱਕ ਏਰੀਆ, ਉੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਹੈ, ਨੀਵਾਂ ਹੈ ਥੋੜ੍ਹਾ। ਉਹ ਨਵਾਂ ਸੀਵਰੇਜ ਪਾਉਣ ਦੇ ਵਾਸਤੇ ਜਿੱਥੇ ਪਾਈਪਾਂ ਜਿਹੜੀਆਂ ਹੈਗੀਆਂ ਪੁਰਾਣੀਆਂ, ਉਹ ਦੱਸਿਆ ਗਿਆ। ਜਿਸ ਤਰ੍ਹਾਂ ਹੀ ਆਪਣਾ ਕਾਰਪੋਰੇਸ਼ਨ ਦਾ ਹਾਊਸ ਅੰਮ੍ਰਿਤਸਰ ਦਾ ਬਣੇਗਾ, ਉਹ ਜਿਹੜੇ ਮਸਲੇ ਨੇ ਸੀਵਰੇਜ, ਪਾਣੀ ਦੇ, ਲਾਈਟਸ ਦੇ, ਉਹ ਹੱਲ ਕਰਾਂਗੇ, ਡਿਵੈਲਪਮੈਂਟ ਦੇ ਮਸਲੇ ਹੱਲ ਕਰਾਂਗੇ। ਔਰ ਮੈਂ ਸਮਝਦਾ ਵਾਂ ਵਾਰਡ ਨੰਬਰ ਸਤੱਤਰ ਦੇ ਵਿੱਚ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਮਾਤਾ ਜੀ ਨੂੰ ਕੌਂਸਲਰ ਬਣਾਇਆ ਸੀ। ਜੇ ਇਸ ਇਲਾਕੇ ਦੇ ਲੋਕ ਅਸੀਂ ਵਾਕਈ ਸੀਰੀਅਸਲੀ ਜੇ ਕੰਮ ਕੀਤੇ ਆ, ਸਿੰਸੈਰਿਟੀ ਦੇ ਨਾਲ ਪੈਨਸ਼ਨਸ ਲਗਾਈਆਂ, ਡਿਵੈਲਪਮੈਂਟ ਦੇ ਕੰਮ ਕੀਤੇ ਆ, ਲੋਕਾਂ ਦੇ ਦੁੱਖਾਂ ਦੇ ਵਿੱਚ, ਦਰਦਾਂ ਦੇ ਵਿੱਚ ਜਾਂ ਮਸਲਿਆਂ ਦੇ ਵਿੱਚ, ਮੁਸ਼ਕਲਾਂ ਦੇ ਵਿੱਚ ਅਸੀਂ ਅੱਛੇ ਤਰੀਕੇ ਦੇ ਨਾਲ ਸਿੰਸੈਰਿਟੀ ਨਾਲ ਜੇ ਖੜੇ ਰਹੇ ਆ, ਤੇ ਇਸ ਇਲਾਕੇ ਦੇ ਵੋਟ ਲੋਕ ਵੋਟ ਪਾ ਕੇ ਜਿਤਾਉਣ। ਮੈਂ ਉਹਨਾਂ ਨਾਲ ਵਾਅਦਾ ਕਰਦਾ ਵਾਂ, ਵੱਧ ਤੋਂ ਵੱਧ ਜੋ ਤੁਹਾਡੇ ਕੰਮ ਨੇ ਮੈਕਸਿਮਮ ਉਹ ਅਸੀਂ ਕਰਵਾ ਕੇ ਦੇਵਾਂਗੇ।